ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ।
ਵਿਜੇ, ਕੀ ਹਾਲ ਆ? ਹੋਰ ਜੀ ਸਰ ਜੀ, ਕੀ ਹਾਲ ਆ?
ਹਾਂ ਬਾਈ, ਆ ਕੇ ਮੈਂ ਤੈਨੂੰ ਫੋਨ ਲਾ।
ਹਾਂਜੀ ਸਿੰਘ ਸਾਹਿਬ, ਅੱਜ ਇੱਥੇ ਜਿਹੜਾ ਖਾਦ ਦਾ ਰੈਕ ਆਇਆ, ਤੁਸੀਂ ਇੱਥੇ ਪਹੁੰਚੇ ਹੋ, ਤਾਂ ਕੀ ਕਹਿਣਾ?
ਦੇਖੋ, ਬਹੁਤ ਵੱਡਾ ਉਪਰਾਲਾ ਹੈ ਪੰਜਾਬ ਸਰਕਾਰ ਦਾ ਔਰ 15 ਤੋਂ 20 ਸਾਲ ਪਹਿਲਾਂ ਇੱਥੇ ਰੈਕ ਲੱਗਦੇ ਹੁੰਦੇ ਸੀ ਔਰ ਉਸ ਤੋਂ ਬਾਅਦ ਲਗਾਤਾਰ ਜਿਹੜਾ ਹੈ ਉਹ ਇੱਥੇ ਕੋਈ ਕਦੇ ਵੀ ਕੋਈ ਰੈਕ ਨਹੀਂ ਲੱਗਿਆ। ਸਾਨੂੰ ਕੋਟਕਪੂਰੇ ਤੋਂ, ਮੁਕਤਸਰ ਤੋਂ ਜਾਂ ਹੋਰ ਫਿਰੋਜ਼ਪੁਰ ਵਰਗੇ ਸ਼ਹਿਰਾਂ ਤੋਂ ਜਾ ਕੇ ਸਾਡੇ ਜਿਹੜਾ ਹੈ ਇਸ ਸੁਸਾਇਟੀਆਂ ਨੂੰ ਔਰ ਸਾਡੇ ਜਿਹੜੇ ਹੈ ਆੜ੍ਹਤੀਏ ਸਾਹਿਬਾਨਾਂ ਨੂੰ, ਕਿਉਂਕਿ 60-40 ਦੀ ਰੇਸ਼ੋ ਹੁੰਦੀ ਹੈ, ਉਹਦੇ ਤਹਿਤ ਜਿਹੜਾ 60% ਸੁਸਾਇਟੀਆਂ ਕੋਲ ਜਾਂਦਾ, 60 ਜਿਹੜਾ 40% ਹੈ ਉਹ ਦੁਕਾਨਦਾਰਾਂ ਕੋਲੇ, ਵਪਾਰੀਆਂ ਕੋਲੇ ਜਾਂਦਾ। ਤਾਂ ਸਾਰਿਆਂ ਨੂੰ ਵੱਖ-ਵੱਖ ਥਾਵਾਂ 'ਤੇ ਖੱਜਲ ਖੁਆਰ ਹੋਣਾ ਪੈਂਦਾ ਸੀ। ਤਾਂ ਮਾਨ ਸਾਹਿਬ ਦੀ ਦੂਰਅੰਦੇਸ਼ੀ ਸਦਕਾ ਸਾਰਿਆਂ ਦਾ ਕ੍ਰਿਬਕੋ ਦੇ ਨਾਲ ਤਾਲਮੇਲ ਕੀਤਾ, ਤਾਂ ਸਾਰੇ ਲੇਬਰ, ਕਿਉਂਕਿ ਬਹੁਤ ਸਾਰੀਆਂ ਸਮੱਸਿਆਵਾਂ ਸੀ ਇੱਥੇ ਜਿਹੜੀਆਂ ਉਹ ਠੀਕ ਕਰਨ ਵਾਲੀਆਂ ਸੀ, ਉਹ ਸਾਰਿਆਂ ਨੇ ਰਲ ਕੇ, ਸਾਰਿਆਂ ਨੇ ਜਿਹੜੇ ਜਿਹੜੇ ਵਿਭਾਗਾਂ ਦੀ ਇਹਦੇ 'ਚ ਸ਼ਮੂਲੀਅਤ ਸੀਗੀ, ਸਾਰਿਆਂ ਨੇ ਆਪਦਾ ਆਪਦਾ ਯੋਗਦਾਨ ਪਾਇਆ। ਤਾਂ ਅਸੀਂ ਹੱਲ ਕਰਕੇ ਅੱਜ ਇੱਥੇ ਜਿਹੜਾ ਇਹ 30,000, 35,000 ਜਿਹੜਾ ਹੈ ਆਪਣਾ ਗੱਟਾ ਇੱਥੇ ਪਹੁੰਚ ਚੁੱਕਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਯੂਰੀਆ ਔਰ ਡਾਈ ਦੀ ਜਿਹੜੀ ਡਿਮਾਂਡ ਹੈ ਉਹਨੂੰ ਵੀ ਪੂਰਾ ਕਰਨ ਵਾਸਤੇ ਥੋੜ੍ਹੇ ਦਿਨਾਂ ਦੇ ਵਿੱਚ ਕ੍ਰਿਬਕੋ ਵੱਲੋਂ ਹੀ ਜਿਹੜਾ ਇੱਕ ਹੋਰ ਜਿਹੜਾ ਵੱਡਾ ਰੈਕ ਲੱਗੂਗਾ, ਜਿਹਦੇ ਨਾਲ ਇਲਾਕੇ ਦੀ ਜਿੰਨੀ ਵੀ ਸਾਡੀ ਡਿਮਾਂਡ ਹੈ ਉਹ ਪੂਰੀ ਹੋਊ।
ਤੇ ਇਹ ਰੈਕ ਸਰ ਹੋਰ ਵੀ ਅਜੇ ਆਉਣਗੇ?
ਆਉਣਗੇ ਜੀ ਲਗਾਤਾਰ। ਹੁਣ ਅਸੀਂ ਇਹ ਸਾਰਾ ਜਿਹੜੀਆਂ ਕੋਈ ਇੱਥੇ ਕਮੀਆਂ ਸੀਗੀਆਂ, ਨਿੱਕੀਆਂ ਨਿੱਕੀਆਂ ਕਮੀਆਂ ਸੀਗੀਆਂ, ਤਾਲਮੇਲ ਦੀ ਘਾਟ ਸੀਗੀ, ਸੋ ਤਾਲਮੇਲ ਵੀ ਬਣਾਇਆ। ਜਿਹੜੀਆਂ ਕੋਈ ਲੇਬਰ ਦੀ ਸਮੱਸਿਆ ਸੀ, ਆਹ ਦੇਖੋ ਕਿੰਨੀ ਲੇਬਰ ਦੀ ਵੀ ਲੋੜ ਪੈਂਦੀ ਹੈ, ਪ੍ਰਬੰਧ ਕਰਨੇ ਹੁੰਦੇ ਬਹੁਤ ਵੱਡੇ। ਅੱਗੇ ਜਿੱਥੇ ਜਾਣਾ ਉਹਨਾਂ ਨਾਲ ਵੀ ਸਾਰਿਆਂ ਨਾਲ ਤਾਲਮੇਲ ਕਰਕੇ ਸੁਸਾਇਟੀਆਂ ਨੂੰ ਕਿੰਨੀ ਕਿੰਨੀ ਚਾਹੀਦੀ ਹੈ, ਸਾਡੇ ਵਪਾਰੀਆਂ ਨੂੰ ਕਿੰਨੀ ਕਿੰਨੀ ਚਾਹੀਦੀ ਹੈ, ਤਾਂ ਉਹਨੂੰ ਲੈ ਕੇ ਅਸੀਂ ਜਿਹੜਾ ਸਾਰਿਆਂ ਨਾਲ ਤਾਲਮੇਲ ਬਣਾ ਕੇ ਕੋਈ ਘੰਟੇ 2 ਘੰਟੇ ਦੇ ਵਿੱਚ ਇਹਨੂੰ ਖਾਲੀ ਕਰਨਾ ਪੈਂਦਾ, ਨਹੀਂ ਇਹਦੇ ਖਰਚੇ ਪੈ ਜਾਂਦੇ ਬਹੁਤ ਜ਼ਿਆਦਾ। ਤੇ ਇਸ ਵਾਸਤੇ ਉਹ ਡਰਦੇ ਸੀ, ਪਰ ਇਹ ਸਾਰਿਆਂ ਨੇ ਸਾਥ ਦਿੱਤਾ ਤੇ ਆਹ ਦੇਖ ਲਓ ਤੁਸੀਂ, ਮਿੰਟੋ ਮਿੰਟੀ ਸਾਰਾ ਜਿਹੜਾ ਜਿੰਨੀ ਰੇਹ ਆ ਉਹ ਵੰਡੀ ਗਈ ਸਾਰੇ।
ਤੇ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਂਦੀ?
ਨਾ, ਨਾ, ਬਿਲਕੁਲ ਨਹੀਂ, ਕਿਸੇ ਨੂੰ ਨਹੀਂ ਜੀ, ਕਿਸੇ ਨੂੰ ਵੀ ਸਮੱਸਿਆ ਨਹੀਂ ਆਊਗੀ। ਆਹ ਤਾਂ ਸਮੱਸਿਆ ਹੱਲ ਕੀਤੀ ਹੈ। ਜਿਹੜੀ ਸਾਡੀ ਸਮੱਸਿਆ ਆਉਂਦੀ ਸੀ, ਦੂਰ ਦੂਰ ਜਾਣਾ ਪੈਂਦਾ ਸੀ, ਤਾਂ ਉਹ ਜਿਹੜੀ ਦੂਰ ਦੂਰ ਵਾਲੀ ਸਮੱਸਿਆ ਨੂੰ ਹੱਲ ਕਰਕੇ ਇੱਥੇ ਜਿਹੜਾ ਹੈ ਰੈਕ ਲਾਇਆ।